ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਪਤਾ ਹੈ ਜੋ ਅਜੋਲੀ ਪਿੰਡ ਇੱਕ ਲੋੜਵੰਦ ਬੱਚੀ ਦਾ ਵਿਆਹ ਗਾ 7 ਤਰੀਕ ਨੂੰ। ਆਪਣਾ ਗਰੁੱਪ ਬਣਿਆ 200 ਬੰਦੇ ਦਾ, ਉਹਦੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਜੋ ਉਸ ਵਿੱਚ ਸਾਰੇ ਭਰਾ ਹੈ, ਮੈਂ ਉਹਨਾਂ ਦਾ ਪਹਿਲਾਂ ਤਾਂ ਬਹੁਤ ਧੰਨਵਾਦ ਕਰਦਾ, ਕਿਉਂਕਿ ਅਸੀਂ ਬੱਚੀ ਦਾ ਸਕੈਨਰ ਪਾਇਆ ਹੋਇਆ ਏ, ਸਾਰੇ ਭਰਾ ਹੈਲਪ ਕਰ ਰਹੇ ਆ। ਅੱਜ ਇਹ ਗੁਰੀ ਭਾਜੀ ਹੈ, ਇਹਨਾਂ ਦਾ ਸਲੂਨ ਹੈ ਜਾਂਦਲਾ ਬਿਲਕੁਲ ਬੱਸ ਸਟੈਂਡ 'ਚ। ਇਹ ਨਾਲ ਆਪਣੇ ਵਿਸ਼ਾਲ ਭਾਜੀ ਭੱਟੀ ਸਾਹਿਬ, ਇਹ ਵੀ ਸਾਡੇ ਨਾਲ ਜੁੜੇ ਆ, ਇਹ ਵੀ ਹਰ ਟਾਈਮ ਸੇਵਾ ਲਈ ਸਾਡੇ ਨਾਲ ਤਿਆਰ ਰਹਿੰਦੇ। ਮੈਂ ਸੰਗਤ ਜੀ ਨੂੰ ਇਹੀ ਬੇਨਤੀ ਕਰਦਾ ਏ, ਜੋ ਲੋੜਵੰਦ ਬੱਚੀ ਹੈ, 7 ਤਰੀਕ ਨੂੰ ਵਿਆਹ ਗਾ, ਤਾਂ ਉਸ ਬੱਚੀ ਨੂੰ ਵੱਧ ਚੜ੍ਹ ਕੇ ਉਸ ਦੀ ਹੈਲਪ ਕੀਤੀ ਜਾਵੇ। ਤਾਂ ਜੇ ਉਸ ਬੱਚੀ ਦਾ ਫਾਦਰ ਵੀ ਹੈ ਨਹੀਂ, ਕੋਈ ਭਰਾ ਵੀ ਹੈ ਨਹੀਂ, ਉਹਨਾਂ ਦੀ ਮਾਤਾ ਹੈ, ਉਹੀ ਸਭ ਕੁਝ ਕਰ ਰਹੇ ਆ। ਇਹ ਗੁਰੀ ਭਾਜੀ ਵੱਲੋਂ ਅੱਜ ਕੁਝ ਸਮਾਨ ਉਹਨਾਂ ਬੱਚੀ ਦਾ ਲੋੜਵੰਦ ਜੋ ਹੁੰਦਾ ਸਮਾਨ ਵਿਆਹ ਦਾ, ਇਹ ਇਹਨਾਂ ਵੱਲੋਂ ਦਿੱਤਾ ਗਿਆ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਭਰਾ ਦਾ। ਬਾਕੀ ਸੰਗਤ ਜੀ, ਅਗਰ ਕੋਈ ਲੋੜਵੰਦ ਹੋਵੇ ਤਾਂ ਸਾਰੇ ਜ਼ਰੂਰ ਸੇਵਾ ਕਰਿਆ ਕਰੋ। 50-100 ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਅਗਰ ਕਿਸੇ ਭਰਾ ਨੇ ਹੈਲਪ ਕਰਨੀ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਲੈਣ, ਉਹ ਸਿੱਧੇ ਜਾ ਕੇ ਉਹਨਾਂ ਦੇ ਘਰੇ ਜਾ ਕੇ ਹੈਲਪ ਕਰ ਲੈਣ। ਤਾਂ ਬਾਕੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।